ਰੋਂਦੀਆਂ ਕੁਰਲਾਉਂਦੀਆਂ ਇਹ ਔਰਤਾਂ ਇਨਸਾਫ ਮੰਗ ਰਹੀਆਂ ਨੇ। ਅੰਮ੍ਰਿਤਸਰ ਦੇ ਮਜੀਠਾ ਵਿੱਚ ਇੱਕ ਨਹੀਂ ਸਗੋਂ ਕਈ ਘਰਾਂ ਵਿੱਚ ਸੱਥਰ ਵਿਛ ਗਏ। ਇੱਥੇ ਸੋਮਵਾਰ ਰਾਤ ਨੂੰ ਕਥਿਤ ਤੌਰ ਉੱਤੇ ਨਕਲੀ ਸ਼ਰਾਬ ਪੀਣ ਕਰਕੇ ਘੱਟੋ-ਘੱਟ 21 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ। ਮ੍ਰਿਤਕਾਂ ਵਿੱਚ ਮਜੀਠਾ ਦੇ ਪਿੰਡ ਮਰੜੀ ਕਲਾਂ ਦੇ ਜੋਗਿੰਦਰ ਸਿੰਘ ਵੀ ਸ਼ਾਮਲ ਨੇ। ਮ੍ਰਿਤਕ ਦੀ ਭੈਣ ਮਨਜੀਤ ਕੌਰ ਦੱਸਦੇ ਹਨ ਕਿ ਜੋਗਿੰਦਰ ਸਿੰਘ ਦੀ ਪਤਨੀ ਦੀ ਪਹਿਲਾਂ ਹੀ ਮੌਤ ਹੋ ਗਈ ਹੈ ਅਤੇ ਹੁਣ ਸ਼ਰਾਬ ਕਰਕੇ ਜੋਗਿੰਦਰ ਸਿੰਘ ਦੀ ਮੌਤ ਤੋਂ ਬਾਅਦ ਦੋ ਬੱਚਿਆਂ ਦਾ ਕੋਈ ਸਹਾਰਾ ਨਹੀਂ ਬਚਿਆ।
ਮੇਰਾ ਭਰਾ ਮੁੱਕ ਗਿਆ। ਸਾਡੀ ਇਹੋ ਮੰਗ ਇਹਨਾਂ ਦੇ ਵੀ ਘਰ ਢਾਏ ਜਾਣ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਹੋਵੇ। ਜਾ ਕੇ ਵੇਖ ਲਓ। ਮੇਰੇ ਭਰਾ ਦੀਆਂ ਵੇਖ ਲਓ ਛੱਤਾਂ, ਗਰੀਬ ਮੇਰਾ ਭਰਾ ਸੀ, ਦੋ ਉਹਦੇ ਬੱਚੇ। ਇਹਨਾਂ ਦੀ ਮਾਂ ਜਿਹੜੀ ਸੀ, ਉਹ ਕੈਂਸਰ ਦੀ ਬਿਮਾਰ ਮਰੀਜ਼ ਸੀ, ਉਹ ਪੂਰੀ ਹੋ ਗਈ। ਹੁਣ ਮੇਰਾ ਭਰਾ ਚਲਾ ਗਿਆ, ਹੁਣ ਮੈਂ ਇਸ ਤੋਂ ਵੱਧ ਕੁਝ ਨਹੀਂ ਦੱਸ ਸਕਦੀ।
ਕੱਲ੍ਹ ਇੰਨੇ ਬੁਰੇ ਹਾਲਾਤ ਸੀ ਉਹਨਾਂ ਦੇ ਕਿ ਮੂੰਹ ਚੋਂ ਝੱਗ ਆਉਂਦੀ ਸੀ। ਇੱਕੋ ਹੀ ਕਮਾਈ ਦਾ ਸਾਧਨ ਹੀ ਚਾਚਾ ਜੀ। ਤੁਹਾਨੂੰ ਪਤਾ ਵਾਈਫ ਦੀ ਡੈਥ ਹੋ ਗਈ, ਪੇਸ਼ੈਂਟ ਹੀ ਅੱਗੇ ਕੈਂਸਰ ਮਰੀਜ਼ ਹੀ, ਦੋ ਬੱਚੇ ਆ ਉਹਨਾਂ ਦੇ ਤੇ ਬੱਚਿਆਂ ਦਾ ਹੁਣ ਕੋਈ ਕਮਾਈ ਦਾ ਸਾਧਨ ਨਹੀਂ ਆ, ਕੋਈ ਖਾਣ ਦਾ ਸਾਧਨ ਨਹੀਂ ਆ। ਘਰ ਵੇਖੋ ਵੀ ਕਿ ਛੱਤਾਂ ਡਿੱਗਣ ਵਾਲੀਆਂ ਵਾ।
ਮਜੀਠਾ ਦੇ ਪਿੰਡ ਮਰੜੀ ਕਲਾਂ ਦੇ ਹੀ ਰਹਿਣ ਵਾਲੇ ਪੰਜ ਧੀਆਂ ਦੇ ਪਿਤਾ ਸਰਬਜੀਤ ਸਿੰਘ ਵੀ ਉਹਨਾਂ ਲੋਕਾਂ ਚੋਂ ਹਨ ਜਿਨ੍ਹਾਂ ਦੀ ਮੌਤ ਹੋ ਗਈ। ਪਰਿਵਾਰ ਮੁਤਾਬਕ ਸਰਬਜੀਤ ਸਿੰਘ ਨੇ ਸ਼ਰਾਬ ਪੀਤੀ ਸੀ ਅਤੇ ਫਿਰ ਘਬਰਾਹਟ ਹੋਣ ਦੀ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਸਿਹਤ ਵਿਗੜਦੀ ਗਈ।
ਬਾਅਦ ਚ ਹੌਲੀ ਹੌਲੀ ਸਾਹ ਹੀ ਘੁੱਟਦਾ ਗਿਆ, ਫਿਰ ਮੈਂ ਤੇ ਘਬਰਾਹਟ ਬਹੁਤ ਜ਼ਿਆਦੀ, ਕੱਪੜੇ ਵੀ ਤਨ ਦੇ ਲਾਹ ਤੇ ਜਿੱਦਾਂ ਬਰਫ਼ 'ਚ ਪੈ ਗਏ ਨੇ।
ਘਬਰਾਹਟ ਪੈਂਦੀ ਗਈ ਜ਼ਿਆਦਾ।
ਫਿਰ ਇਹਨਾਂ ਨੂੰ ਹਸਪੀਟਲ ਖੜਿਆ। ਪਹਿਲਾਂ ਤੇ ਇੱਥੇ ਨਜ਼ਦੀਕੀ ਹਸਪੀਟਲ, ਬਾਅਦ ਵਿੱਚ ਇਹਨਾਂ ਨੂੰ ਹਸਪੀਟਲ ਜੈਂਤੀਪੁਰ ਵੀ ਖੜਿਆ, ਮਜੀਠੇ ਵੀ ਖੜਿਆ, ਪਰ ਕੁਛ ਨਹੀਂ ਜਵਾਬ ਮਿਲਿਆ। 11:30 ਵਜੇ ਇਹਨਾਂ ਦੀ ਮੌਤ ਹੋ ਗਈ।
ਉਧਰ ਪਿੰਡ ਥਿਰੇਵਾਲ ਦੇ ਨਿਵਾਸੀ ਸੁਖਵਿੰਦਰ ਸਿੰਘ ਦੇ ਪਰਿਵਾਰ ਦੀ ਕਹਾਣੀ ਵੀ ਕੁਝ ਅਜਿਹੀ ਹੈ। ਉਹਨਾਂ ਨੂੰ ਵੀ ਘਬਰਾਹਟ ਹੋਈ ਅਤੇ ਫਿਰ ਮੌਤ ਹੋ ਗਈ। ਪਰਿਵਾਰ ਅਤੇ ਪਿੰਡ ਵਾਲਿਆਂ ਦੀ ਮੰਗ ਹੈ ਕਿ ਨਸ਼ੇ ਉੱਪਰ ਨਕੇਲ ਕੱਸੀ ਜਾਵੇ।
ਬਸ ਆਂਦੇ ਮੈਨੂੰ ਧੜਕਣੀ ਜੀ, ਸਾਹ ਜਿਹਾ ਵਲਦਾ, ਉਦੋਂ ਭਾਜੀ ਪੂਰੇ ਹੋ ਗਏ। ਮੇਰਾ ਤੇ ਇਹੋ ਕੁਛ ਹੀ ਆ, ਦਿਹਾੜੀ ਦਿਹਾੜੀ ਲਾਉਂਦੇ ਬਸ, ਤੇ ਤੁਹਾਨੂੰ ਪਤਾ ਦਿਹਾੜੀਆਂ ਹੀ ਹੁੰਦੀਆਂ ਆ। ਉਹ ਭਾਜੀ ਮੇਰਾ ਸਹਾਰਾ ਸੀ ਤੇ ਬੱਚੇ ਤੇ ਹਾਲੇ ਕੰਮ ਨਹੀਂ ਕਰਦੇ, ਉਹੋ ਜਿਹਾ ਦਿਹਾੜੀ ਇੱਕ ਲਾ ਲੈਂਦੇ ਆ। ਉਹ ਤੇ ਮਿਲਣੀ ਚਾਹੀਦੀ ਸਜ਼ਾ, ਤੇ ਉਹਨਾਂ ਦੂਜਿਆਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਸ਼ਰਾਬ ਵਾਲਿਆਂ ਨੂੰ ਸਜ਼ਾ ਮਿਲਣੀ ਚਾਹੀਦੀ, ਚਿੱਟੇ ਵਾਲੇ ਨੂੰ ਮਿਲਣੀ ਚਾਹੀਦੀ। ਸਾਡੇ ਪਿੰਡ 'ਚ ਤੇ ਇੰਨਾ ਗੰਦ ਹੈ ਨਾ, ਮੈਂ ਬਹੁਤ ਦੁਖੀ ਹਾਂ।
ਹਾਂ, ਮੈਂ ਜਾਂਦਾ ਆਉਂਦਾ ਲੰਘਦਾ ਸੀ, ਵੇਖਦਾ ਸੀ ਵੀ ਬੰਦੇ ਉੱਥੇ ਸ਼ਰਾਬ ਪੀਣ ਜਾਂਦੇ ਆ, ਠੇਕੇ ਤੇ ਨਹੀਂ ਜਾਂਦੇ, ਠੇਕੇ ਤੇ ਮਹਿੰਗੀ ਆ, ਇੱਥੇ ਸਸਤੀ ਆ। ਸਸਤੀ ਕਰਕੇ ਉਹਦਾ ਸੇਵਨ ਜ਼ਿਆਦਾ ਕਰਦੇ ਸੀ ਤੇ ਉਹਦੇ ਨਾਲ ਆਪਣਾ ਜਿਹੜਾ ਨਸ਼ਾ ਉਹ ਪੂਰਾ ਕਰ ਲੈਂਦੇ ਸੀ।
ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੁਲਜ਼ਮ ਸਣੇ 10 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ DSP sub division Majitha Amolak Singh ਅਤੇ ਐਸਐਚਓ ਥਾਣਾ ਮਜੀਠਾ ਐਸਆਈ ਅਵਤਾਰ ਸਿੰਘ ਨੂੰ ਆਪਣੀਆਂ ਡਿਊਟੀਆਂ ਵਿੱਚ ਕੁਤਾਹੀ ਵਰਤਣ ਲਈ ਮੁਅੱਤਲ ਕਰ ਦਿੱਤਾ ਗਿਆ ਹੈ।
ਅਨਫੋਰਚੂਨੇਟਲੀ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਨੂੰ ਪਤਾ ਲੱਗਿਆ, ਇਮੀਡੀਏਟਲੀ ਅਸੀਂ ਪੰਜ ਪਿੰਡਾਂ ਦੇ ਵਿੱਚ ਜਿੱਥੇ ਇੰਪੈਕਟ ਹੈ, ਅਸੀਂ ਉੱਥੇ ਆਪਣੀ ਮੈਡੀਕਲ ਟੀਮਸ ਰਸ਼ ਰਾਤ ਨੂੰ ਹੀ ਕਰ ਦਿੱਤੀਆਂ ਸੀਗੀਆਂ। ਉਹਨਾਂ ਨੇ ਰਾਤ ਉੱਥੇ ਕੈਂਪਸ ਲਗਾਏ ਹੈ ਤੇ ਕਾਫੀ ਲੋਕਾਂ ਨੂੰ ਅਸੀਂ ਡੋਰ ਟੂ ਡੋਰ ਜਾ ਕੇ, ਜਿਨ੍ਹਾਂ ਨੇ ਵੀ ਇਸ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ ਸੀ, ਉਹਨਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ। ਹੁਣ ਵੀ ਇਲਾਜ ਕਾਫੀ ਲੋਕਾਂ ਦਾ ਚੱਲ ਰਿਹਾ ਹੈ ਤੇ ਹੁਣ ਵੀ ਅਸੀਂ ਡੋਰ ਟੂ ਡੋਰ ਜਾ ਕੇ ਇਹ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਇਹ ਚੀਜ਼ ਜਿਹੜੀ ਹੈ ਇਹ ਨਾ ਵਧੇ ਹੋਰ। ਸੋ ਪੁਲਿਸ ਵੱਲੋਂ ਆਲਰੇਡੀ ਵੱਡੀ ਕਾਰਵਾਈ ਹੋ ਚੁੱਕੀ ਹੈ ਇਸ ਮਾਮਲੇ ਵਿੱਚ ਐਂਡ ਅਸੀਂ ਪਰਿਵਾਰ ਨਾਲ ਖੜੇ ਹਾਂ।
जो इन गांव के लोग थे जिन्होंने किया था, वो भी अरेस्ट हो चुके हैं और जो मेन किंग पिन था, जो पीछे से लेके आया था, उसको भी अरेस्ट कर लिया गया है। और उसकी फर्दर इंटरोगेशन के बाद जो और आदमी पीछे हैं दूसरे किसी एक आधे डिस्ट्रिक्ट में और आउट ऑफ स्टेट, वहाँ भी हमारी टीमें रवाना हो गई हैं और उन सबको भी हम जल्दी अरेस्ट कर लेंगे जी।
ਮੁੱਖ ਮੰਤਰੀ ਭਗਵੰਤ ਮਾਨ ਵੀ ਮਜੀਠਾ ਪਹੁੰਚੇ ਸਨ। ਉਹਨਾਂ ਕਿਹਾ ਕਿ ਮੁਲਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਨਾਲ ਹੀ ਉਹਨਾਂ ਪੀੜਤ ਪਰਿਵਾਰਾਂ ਦੀ ਮਦਦ ਦਾ ਵੀ ਭਰੋਸਾ ਦਿਵਾਇਆ।
ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ, ਬਖਸ਼ਿਆ ਨਹੀਂ ਜਾਊਗਾ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ। ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ।
ਇਸ ਮਸਲੇ ਉੱਪਰ ਵਿਰੋਧੀ ਧਿਰਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਉੱਤੇ ਸਵਾਲ ਖੜ੍ਹੇ ਕੀਤੇ ਗਏ ਹਨ।
ਯੁੱਧ ਨਸ਼ਿਆਂ ਵਿਰੁੱਧ ਅੱਜ ਪੂਰੀ ਜਿਹੜੀ ਪੋਲ ਹੈ ਉਹ ਖੁੱਲ ਗਈ ਹੈ। ਮਾਨ ਸਾਹਿਬ ਨੇ 30 ਤੱਕ ਕਿਹਾ ਸੀ ਕਿ ਯੁੱਧ ਨਸ਼ਾ ਵਿਰੁੱਧ ਮੁਕੰਮਲ ਤੌਰ ਤੇ ਨਸ਼ਾ ਪੰਜਾਬ ਚੋਂ ਖਤਮ ਹੋ ਗਿਆ। ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੁਹਾਡੀ ਮੁਹਿੰਮ ਦੀ ਮੁਕੰਮਲ ਤੌਰ ਤੇ ਫੂਕ ਨਿਕਲ ਗਈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਐਕਸ ਉੱਪਰ ਪੋਸਟ ਕਰਦਿਆਂ ਪੰਜਾਬ ਸਰਕਾਰ ਉੱਪਰ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਲਿਖਿਆ, 3 ਸਾਲਾਂ ਵਿੱਚ ਪੰਜਾਬ ਵਿੱਚ ਇਹ ਚੌਥੀ ਸ਼ਰਾਬ ਤਰਾਸਦੀ ਹੈ। ਅਜਿਹੀਆਂ ਹੀ ਤਰਾਸਦੀਆਂ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਹੋਈਆਂ ਸਨ। ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਵੱਧ ਫੁੱਲ ਰਹੀਆਂ ਨੇ ਅਤੇ ਮਾਸੂਮ ਜਾਨਾਂ ਜਾ ਰਹੀਆਂ ਨੇ। ਤੁਹਾਡੀਆਂ ਟਾਸਕ ਫੋਰਸਾਂ ਕਿੱਥੇ ਹਨ, ਭਗਵੰਤ ਮਾਨ?